ਹੂੰ।
ਤੇ ਆਪਾਂ ਆਪਸ ਵਿੱਚ ਵੱਟ ਸਵੱਟ ਨਾ ਕਰ ਲਈਏ।
ਹੂੰ।
ਮੈਂ ਸਾਲਾਂ ਦਾ ਉਹਨੇ ਮੈਂ ਉੱਠ ਵਾਲੇ ਨੂੰ ਫੜਾਤੀ, ਉੱਠ ਵਾਲੇ ਨੇ ਉੱਠ ਨੂੰ ਮੈਂ ਵਾਲੇ ਨੂੰ ਫੜਾਤਾ।
ਹੂੰ।
ਤੇ ਮੁੜ ਕੇ ਵੀ ਮੈਂ ਵਾਲਾ ਉਹ ਆ ਕੇ ਖੋਟ ਦੱਸਦਾ, ਮੈਂ ਤੇ ਜਿਵੇਂ ਤੈਨੂੰ ਮੈਂ ਗੱਲ ਸੁਣਾਈ ਹੈ, ਤੇ ਉੱਠ ਵਾਲਾ ਆਪਦੇ ਉੱਠ ਦੇ ਉਹ ਖੋਟ। ਹੁਣ ਮੀਰ ਆਲਮਾਂ ਦਾ ਪਰਬੋ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ, ਤੇ ਮੈਂ ਤੁਹਾਨੂੰ ਗਿਣ ਗਿਣ ਕੇ ਦੱਸ ਦਿੰਦਾ। ਆਖੇ ਵੇ ਵੇਲਾ ਜਾਂ ਟੱਪ ਉੱਤੋਂ ਚੰਦਾ ਲੱਪੋ ਲੱਪ, ਵਿੱਚ ਕਿਰਲੀਆਂ ਤੇ ਸੱਪ ਚੂਹੇ ਮਰਨ ਟੱਪ ਟੱਪ, ਮਾਰੇ ਕੀ ਸੜੰਗਾ ਜਾ, ਕੰਮ ਤਾਂ ਮੁੰਡੇ ਦਾ ਬਹੁਤ ਚੰਗਾ ਜਾ।
ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਮਿੱਤਰ Yasir Dogar ਤੇ ਇਸ ਵੇਲੇ ਅਸੀਂ ਬੈਠੇ ਹਾਂ ਗੱਗੋ ਮੰਡੀ, ਬੂਰੇਵਾਲਾ ਤੇ ਜ਼ਿਲ੍ਹਾ ਵਿਹਾੜੀ। ਅੱਜ ਸਾਡੇ ਨਾਲ ਸਾਡੇ ਮੁੜ ਤੋਂ ਦੁਬਾਰਾ ਜੁੜੇ ਨੇ Baba Muhammad Sharif ਸਮਾਲਸਰੀਆ, ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਉੱਨੀ ਸੌ ਸੰਤਾਲੀ ਵੇਲੇ ਇਹਨਾਂ ਦੇ ਪਿੰਡ ਦੀਆਂ। ਤੇ ਆਓ ਵੀਰੋ, ਗੱਲਬਾਤ ਕਰਦੇ ਹਾਂ ਆਪਾਂ Baba Muhammad Sharif ਹੋਰਾਂ ਨਾਲ। ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
ਕੀ ਹਾਲ ਹੈ?
ਚੰਗੇ, ਸ਼ੁਕਰ ਅੱਲਾ ਦਾ।
ਬਾਬਾ ਜੀ, ਅੱਜ ਅਸੀਂ ਤੁਹਾਡੇ ਕੋਲ ਆਏ ਹਾਂ ਫਿਰ ਦੁਬਾਰਾ ਮੁੜ ਕੇ।
ਹਾਂ, ਆਓ ਜੀ।
ਪਹਿਲਾਂ ਤੁਹਾਡੇ ਕੋਲ ਅਸੀਂ ਗਏ ਲਿਆਕਤਪੁਰ, ਬੜੀ ਦੂਰ, ਤੇ ਹੁਣ ਤੁਸੀਂ ਦੁਬਾਰਾ ਉੱਥੋਂ ਇੱਧਰ ਆ ਗਏ ਗੱਗੋ ਮੰਡੀ।
ਲਿਆਕਤਪੁਰ ਗਏ ਸੀ, ਬਹੁਤ ਦੂਰ ਗਏ ਸੀ। ਇੱਥੇ ਹਾਂ, ਗੱਗੋ ਮੰਡੀ ਆ ਗਏ ਹਾਂ।
ਤੇ ਖੁਸ਼ੀ ਹੋਈ ਸਾਨੂੰ ਇਹ ਵੀ ਤੁਸੀਂ ਸਾਡੇ ਇਲਾਕੇ 'ਚ ਆ ਗਏ।
ਹਾਂ ਹਾਂ ਜੀ,
ਉਹੀ ਗੱਲਾਂ ਬਾਤਾਂ ਪੁਰਾਣੀਆਂ ਕਰਾਂਗੇ ਆਪਾਂ।
ਹਾਂ ਜੀ।
ਕਿਹੜਾ ਪਿੰਡ ਸੀ ਉੱਧਰ ਆਪਣਾ?
ਸਮਾਲਸਰ,
ਸਮਾਲਸਰ। ਤਹਿਸੀਲ ਤੇ ਜ਼ਿਲ੍ਹਾ?
ਤਹਿਸੀਲ ਮੋਗਾ, ਜ਼ਿਲ੍ਹਾ ਫਿਰੋਜ਼ਪੁਰ,
ਥਾਣਾ?
ਥਾਣਾ ਬਾਘੇ ਵਾਲਾ।
ਥਾਣਾ ਬਾਘੇ ਵਾਲਾ ਦੱਸ।
ਹਾਂ ਜੀ।
ਨਾਨਕੇ ਕਿਹੜੇ ਪਿੰਡ ਸੀ?
ਲੌਂਗੋ ਦੇਵਾ, ਤਹਿਸੀਲ ਜੀਰੇ ਚ।
ਲੌਂਗੋ ਦੇਵਾ, ਤਹਿਸੀਲ ਜੀਰੇ ਚ।
ਹੂੰ।
ਤੇ ਇਹ ਜਿਹੜਾ ਪਿੰਡ ਸੀ ਸਮਾਲਸਰ, ਕਿੱਡਾ ਕੁ ਵੱਡਾ ਪਿੰਡ ਸੀ?
ਹਾਂ ਜੀ, ਬਹੁਤ ਵੱਡਾ ਪਿੰਡ ਸੀਗਾ, ਚੌਂਕੀ ਸੀ, ਹੁਣ ਤਾਂ ਥਾਣਾ ਬਣ ਗਿਆ ਸਮਾਲਸਰ।
ਅੱਛਾ।
ਗੱਲਾ ਮੰਡੀ ਸੁਣਿਆ ਮੈਨੂੰ ਕਿਸੇ ਬੰਦੇ ਨੇ ਦੱਸਿਆ, ਬਾਘੇ ਵਾਲੇ ਸਾਡਾ ਰਿਸ਼ਤੇਦਾਰ ਆਉਂਦਾ, ਉਹ ਆਂਹਦਾ ਗੱਲਾ ਮੰਡੀ ਬਣ ਗਈ ਸਮਾਲਸਰ।
ਹਾਏ ਹਾਏ ਹਾਏ।
ਹੂੰ।
ਜਾਣਾ ਪਿੰਡ?
ਦਿਲ ਤਾਂ ਕਰਦਾ ਯਾਰ, ਹੁਣ ਉੱਥੇ ਯਾਰ ਦੋਸਤ ਹਾਣੀ ਜਿਹੜੇ ਉਹ ਸਹਿਣਗੇ ਨਹੀਂ, ਹੁਣ ਤਾਂ ਅਸੀਂ ਵੀ ਬੁੱਢੇ ਹੋਏ ਪਏ ਹਾਂ।
ਉਹ ਕਿਉਂ?
ਦਿਲ ਤਾਂ ਕਰਦਾ ਬੜਾ ਮਿਲਣ ਨੂੰ।
ਹਾਂ,
ਹੂੰ।
ਲੈ ਚੱਲਦੇ ਆ ਤੈਨੂੰ ਸਮਾਲਸਰ।
ਅੱਛਾ, ਤੇਰੀ ਮਿਹਰਬਾਨੀ।
ਹਾਂ। ਹੂੰ। ਕੋਈ ਪਿੰਡ ਵਾਲਿਆਂ ਨੂੰ ਸੁਨੇਹਾ ਦੇ ਆਪਦੇ ਵਾਲਿਆਂ ਨੂੰ।
ਪਿੰਡ ਵਾਲਿਆਂ ਨੂੰ ਤਾਂ ਹੁਣ ਪਿੰਡਾਂ ਵਾਲੇ ਦੇ ਨਾਂ ਭੁੱਲੇ, ਜਿਹੜੇ ਹਾਣੋ ਹਾਣੀ ਉਦੋਂ ਬਾਰਾਂ ਤੇਰਾਂ ਸਾਲ ਚ ਸੀ ਇਕੱਠੇ ਖੇਡਦੇ ਹੁੰਦੇ ਸੀ।
ਹਾਂ।
ਤੇ ਬਾਬਾ ਨਗੀਨਾ ਸਿੰਘ ਸੀ, ਉਹਦਾ ਨਿਆਈ ਦੇ ਵਿੱਚ ਖੂਹ ਲੱਗਾ ਸੀ, ਵੀਹ ਕਮਾਂ ਦਾ ਮਾਲਕ ਸੀ।
ਅੱਛਾ।
ਤੇ ਉਹਦਾ ਮੁੰਡੇ ਇੱਕ ਦਾ ਦੋਵਾਂ ਦਾ ਮੈਂ ਨਾਂ ਜਾਣਦਾ, ਇੱਕ ਨਾਜਰ ਸਿੰਘ ਤੇ ਇੱਕ ਮਿੱਡੂ ਮਿੱਡੂ ਆਂਹਦੇ ਮਿੱਡਾ ਸਿਉਂ।
ਅੱਛਾ ਅੱਛਾ।
ਤੇ ਉਹ ਮਸਲਾ ਵੀ ਨਿਆਈ ਚ ਜ਼ਮੀਨ ਸੀ ਤੇ ਉਹਨਾਂ ਦਾ ਖੂਹ ਰਾਤ ਨੂੰ ਉੱਠ ਜੁੜਿਆ ਰਹਿੰਦਾ ਸੀ ਤੇ ਪਾਣੀ ਪੂਣੀ ਪੀਣ ਨਹੀਂ, ਲੀੜੇ ਧੋਣ ਨਹੀਂ, ਕਿਸੇ ਨੂੰ ਉਹਨਾਂ ਨੇ ਮੱਥੇ ਵੱਟ ਨਹੀਂ ਪਾਇਆ ਅੱਜ ਤਾਈਂ ਕਿਸੇ ਨੂੰ।
ਅੱਛਾ।
ਤੇ ਬਹੁਤ ਅੱਛੇ ਸੀ ਬਾਬੇ ਨਗੀਨੇ ਕਾ ਢਾਣਾ ਜਿਹੜਾ ਸੀ, ਬਹੁਤ ਅੱਛੇ ਬੰਦੇ ਸੀ ਤੇ ਸਾਡੇ ਨਾਲ ਟਾਈਮ ਸੋਹਣਾ ਗੁਜ਼ਾਰਿਆ ਉਹਨਾਂ ਨੇ।
ਅੱਛਾ ਅੱਛਾ।
ਹਾਂ।
ਇਹ ਸਮਾਲਸਰ ਦੇ ਕੋਲੇ ਕੋਲੇ ਪਿੰਡ ਕਿਹੜੇ ਸੀ?
ਰਾਜਿਆਣਾ।
ਹਾਂ।
ਦੋ ਕੁ ਮੀਲ।
ਹਾਂ।
ਲੰਡੇ, ਰੋਡੇ।
ਹਾਂ।
ਜਿਉਣ ਵਾਲਾ।
ਹਾਂ।
ਮਾੜੀ ਮੁਸਤਫਾ ਦੀ ਵੱਡੀ ਨਹਿਰ ਲੰਘ ਕੇ ਨਾਲ ਹੀ।
ਅੱਛਾ।
ਵੈਰੋ ਕੇ।
ਹਾਂ।
ਘਰਾਟ ਸੀ ਕਿ ਸਮਾਲਸਰ ਦੀ ਜੋ ਜੀ ਉਹ ਚੱਕੀਆਂ ਆਟਾ ਪੀਂਹਦੇ ਹੁੰਦੇ ਸੀ।
ਅੱਛਾ ਅੱਛਾ।
ਹਾਂ, ਨਹਿਰ ਤੇ ਪਾਣੀ ਤੇ ਚੱਲਦੇ ਸੀ ਉਹ।
ਸਹੀ।
ਹਾਂ ਜੀ।
ਸਹੀ ਸਹੀ। ਤੇ ਮੁਸਲਮਾਨਾਂ ਦੇ ਕਿੰਨੇ ਘਰ ਸੀ ਉਸ ਉਦੋਂ?
ਮੁਸਲਮਾਨਾਂ ਦੇ ਸਾਡੇ ਸੀ ਚਾਲੀ ਪੰਜਾਹ ਘਰ।
ਅੱਛਾ।
ਅੱਡੇ ਦੇ ਵਿੱਚ ਮਸਜਿਦ ਸੀ, ਛੱਜੂ ਤੇਲੀ ਉਹਦਾ ਨਾਂ ਛੱਜੂ ਸੀਗਾ ਤੇ ਅਮ, ਉਹ ਠੇਕੇਦਾਰ ਸੀ ਅੱਡੇ ਦਾ ਤੇ ਚੱਕੀ ਵੀ ਲਾਈ ਸੀ ਆਟਾ ਪੀਹਣ ਵਾਲੀ।
ਹੂੰ। ਹੂੰ।
ਹੂੰ।
ਹੋਰ ਇੱਕ ਸਬਜ਼ੀ ਵੀ ਬੀਜਦਾ ਹੁੰਦਾ ਸੀ ਕਹਿੰਦਾ ਸੀ।
ਪੂਰਨ ਚੂੜਾ ਸਬਜ਼ੀ ਵੇਚਦਾ ਹੁੰਦਾ ਸੀ ਬਾਬੇ ਨਗੀਨੇ ਕੇ ਖੂਹ ਤੇ।
ਪੂਰਨ ਚੂੜਾ?
ਹਾਂ, ਪੂਰਨ ਚੂੜਾ, ਤੇ ਉਹ ਪਿੰਡ 'ਚ ਵੇਚ ਜਾਂਦਾ ਸੀ ਛਾਬੜੀ 'ਚ ਪਾ ਕੇ ਸਬਜ਼ੀ।
ਅੱਛਾ।
ਹਾਂ, ਤੇ ਇੱਕ ਥੰਮਣ ਸੀਗਾ ਚੂੜਾ, ਉਸ ਬੱਕਰੀਆਂ ਚਾਰਦਾ ਹੁੰਦਾ ਸੀ, ਬਾਬਾ ਉਹਨੂੰ ਆਂਹਦੇ ਹੁੰਦੇ, ਉਹਦੇ ਨਾਲ ਅਸੀਂ ਬੱਕਰੀਆਂ ਚਾਰਨ ਵੀ ਚਲੇ ਜਾਂਦੇ ਸੀ। ਹੂੰ।
ਬਾਬੂ ਰਜਬ ਅਲੀ ਦਾ ਨਾਮ ਸੁਣਿਆ ਤੁਸੀਂ?
ਬਾਬੂ ਰਜਬ ਅਲੀ ਤਾਂ ਸੌ ਕੇ ਆਂਦਾ ਸੀ ਬੜਾ, ਉਹ ਉਹ ਨਹਿਰ ਤੇ ਆਪ ਇੱਧਰ ਉਧਰ ਸੀ ਜਾਂਦੇ, ਅਸੀਂ ਬਾਬੂ ਆਂਹਦੇ ਹੁੰਦੇ ਸੀ।
ਅੱਛਾ।
ਹਾਂ, ਬਾਬੂ ਰਜਬ ਅਲੀ ਦਾ ਕਮਿਸ਼ਨ ਸੀ ਮੰਨਿਆ ਜਾਂਦਿਆ, ਖਾੜਿਆਂ 'ਚ ਗਾਉਂਦਾ ਨਹੀਂ ਸੀ ਜਾ ਕੇ ਤੇ ਕਿੱਸੇ ਬਣਾ ਕੇ ਤੇ ਗਵੱਈਆਂ ਨੂੰ ਦੇ ਦਿੰਦਾ ਸੀ ਉਹ ਖਾੜੇ 'ਚ।
ਉਹਦਾ ਤੁਸੀਂ ਇੱਕ ਮੈਨੂੰ ਸੁਣਾਇਆ ਸੀ ਉੱਠ ਤੇ ਝੋਟੀ।
ਹਾਂ।
ਉਹ ਅੱਜ ਸੁਣਨਾ ਸੀ ਤੁਹਾਡੇ ਤੋਂ।
ਲੱਗੀ ਜੈਤੋ ਵਾਲੀ ਮੰਡੀ ਬੰਨੀ ਫੇਰੇ ਝੰਡੀ ਮਾਰੇ ਹੋਕਰਾ, ਮੇਰੇ ਨਾਲ ਸੌਦਾ ਨਹੀਂ ਕੋਈ ਕਰਨ ਜੋਕਰਾ। ਮੈਸ ਬੋਤੀ ਤੋਂ ਵਟਾ ਲਈ ਉਹਨੇ ਛੇਤੀ ਨਾਲ ਲਿਖਾ ਲਈ, ਨਾਲੇ ਮੁੱਛਾਂ ਵਿੱਚ ਹੱਸੇ ਮਾਰੇ ਤਾੜੀ ਐ। ਮੈਸ ਬੇਲੀਆ ਮੇਰੀ ਬਹੁਤ ਮਾੜੀ ਐ। ਛੇਤੀ ਬੋਤੀ ਵਾਲਾ ਬੋਲੇ ਤੈਨੂੰ ਵਟਾ ਦੂ ਕਿਹੜਾ ਡੋਲੇ, ਅੱਖਾਂ ਦੋਹਾਂ ਵਿੱਚ ਫੋਲੇ ਵੇਖਣੇ ਨੂੰ ਸੋਹਣੀ ਐ। ਮੈਸ ਬੇਲੀਆ ਤੇਰੀ ਚੰਗੀ ਤਾਂ ਹੋਣੀ ਐ। ਮੇਰੇ ਕੋਲੇ ਉੱਠ ਮੰਨੋ ਜਾਣਾ ਮੰਡੀ ਦਾ ਨਿਚੋੜ ਸੀ। ਦੋਵੇਂ ਘਰ ਵੱਟ ਸੱਟ ਉੱਠ ਹੈ ਨੀ ਮੈਂ ਤੋਂ ਘੱਟ, ਵੇਖ ਲੰਘੇ ਜੇ ਦੇ ਝੱਟ ਜਰਾ ਉੱਤੇ ਚੜ੍ਹ ਕੇ। ਤੇਰੀ ਲੱਡੀ ਬੁੱਚੜਾਂ ਦੇ ਜਾਣੀ ਬੁੱਢੀ ਮੁੰਜਰਾ ਪੁਰਾਣੀ, ਰੱਜਦੀ ਨਾ ਪੀ ਪੀ ਪਾਣੀ ਦਿਨੋਂ ਦਿਨ ਹਾਰ ਜੂ, ਨਾਲੇ ਆਪ ਮਰ ਜੂ ਨਾਲੇ ਤੈਨੂੰ ਮਾਰ ਦੂ। ਇਹਦੇ ਮੂੰਹ ਦੇ ਵਿੱਚ ਹੈ ਨੀ ਦੰਦ, ਪਾਉਂਦੀ ਜੁੱਲੀਆਂ ਦੇ ਰੰਦ, ਖਾਂਦੀ ਐ ਜਵਾਕ ਨੂੰ।
ਇਹ ਬਾਬੂ ਰਜਬ ਅਲੀ ਦਾ ਹੈ ਜੀ।
ਇਹ ਕੀ ਵਾਕਿਆ ਸੀ?
ਵਾਕਿਆ ਮੰਡੀ ਜੈਤੋ ਦੀ ਲੱਗਦੀ ਹੁੰਦੀ ਸਾਡੇ।
ਹਾਂ।
ਜੈਤੋ ਦੀ ਮੰਡੀ ਮਸ਼ਹੂਰ ਸੀ।
ਹਾਂ।
ਜਿਹੋ ਜਿਹਾ ਡੰਗਰ ਮਰਜ਼ੀ ਲੈ ਲੈ, ਜਿਹੋ ਜਿਹਾ ਮਰਜ਼ੀ ਵੇਚ ਲਾ।
ਹੂੰ ਹੂੰ।
ਹਾਂ, ਤੇ ਉੱਥੇ ਲੋਕ ਜਾਂਦੇ ਤੇ ਬਾਬੂ ਰਜਬ ਅਲੀ ਨਹਿਰ ਤੇ ਓਵਰਸੀਰ ਹੁੰਦਾ ਸੀ। ਅਸੀਂ ਬਾਬੂ ਆਂਹਦੇ ਹੁੰਦੇ ਸੀ, ਇੱਧਰ ਓਵਰਸੀਰ ਆਂਹਦੇ ਆ।
ਅੱਛਾ।
ਤੇ ਉਹ ਮਸਲਾ ਵੀ ਉਹ ਗੱਲ ਬਣਾਉਂਦਾ ਸੀ।
ਹਾਂ।
ਬਣਾ ਕੇ ਗੱਲ ਤੇ ਸ਼ਾਇਰੀਆਂ ਨੂੰ ਦੇ ਦੇਣਾ ਕਿੱਸਾ ਤੇ ਉਹਨਾਂ ਨੇ ਅਖਾੜਿਆਂ 'ਚ ਜਾ ਕੇ।
ਮੱਝ ਵਾਲਾ ਕੀ ਕਹਿੰਦਾ ਊਠ ਵਾਲੇ ਨੂੰ? ਕਿਵੇਂ ਕਹਾਣੀ ਹੈ?
ਇਹ ਕਹਾਣੀ ਬਸ ਉਹ ਆਪ ਨੇ ਵੀ ਨਾ ਤਾਂ ਉਹਨੂੰ ਕਿਸੇ ਨੇ ਪੁੱਛਿਆ।
ਮੰਡੀ 'ਚ।
ਆ ਮੰਡੀ 'ਚ ਮੱਝ ਵਾਲੇ ਨੂੰ।
ਹਾਂ।
ਤੇ ਨਾ ਊਠ ਵਾਲੇ ਨੂੰ ਕਿਸੇ ਨੇ ਪੁੱਛਿਆ।
ਸ਼ਾਮ ਤਾਈਂ ਖੜੇ ਰਹੇ।
ਸ਼ਾਮ ਤਾਈਂ ਫਿਰਦੇ ਫਿਰਦੇ ਤੋਂ ਆਂਹਦੇ ਵੀ ਆਪਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ, ਘਰੇ ਜਾ ਕੇ ਕੀ ਦੱਸਾਂਗੇ?
ਹੂੰ।
ਤੇ ਆਪਾਂ ਆਪਸ ਵਿੱਚ ਵੱਟ ਸਵੱਟ ਨਾ ਕਰ ਲਈਏ।
ਹੂੰ।
ਮੈਂਸ ਵਾਲਾ ਆਂਹਦਾ।
ਹੂੰ।
ਉਹਨੇ ਮੈਂਸ ਊਠ ਵਾਲੇ ਨੂੰ ਫੜਾਤੀ, ਊਠ ਵਾਲੇ ਨੇ ਊਠ ਨੂੰ ਮੈਂਹ ਵਾਲੇ ਨੂੰ ਫੜਾਤਾ। ਤੇ ਮੁੜ ਕੇ ਵੀ ਮੈਂਹ ਵਾਲਾ ਉਹ ਆ ਕੇ ਖੋਟ ਦੱਸਦਾ, ਮੈਂ ਤੇ ਜਿਵੇਂ ਤੈਨੂੰ ਮੈਂ ਗੱਲ ਸੁਣਾਈ ਹੈ। ਤੇ ਊਠ ਵਾਲਾ ਆਪਦੇ ਊਠ ਦੇ ਉਹ ਖੋਟ ਦੱਸਦਾ ਵੀ ਇਹਦੇ ਅੱਖਾਂ ਦੋਹਾਂ ਵਿੱਚ ਫੁੱਲ ਵੇ- ਫੁੱਲ ਵੇਖਣੇ ਨੂੰ ਸੋਹਣੀ ਹੈ, ਮੈਂਸ ਬੇਲੀਆ ਤੇਰੀ ਚੰਗੀ ਤਾਜ਼ਾ ਹੋਣੀ ਹੈ।
ਸਹੀ ਹੈ।
ਹਾਂ, ਬਾਬੂ ਰਜਬ ਅਲੀ ਦੀਆਂ ਤਾਂ ਬੜੀਆਂ ਤਾਰੀਫ, ਬੜੀਆਂ ਗੱਲਾਂ ਤੇ ਬੜੀਆਂ ਬਣਾਉਂਦਾ ਸੀ। ਤੇ ਸਮਾਲਸਰ ਵਾਲੀ ਕੋਠੀ ਤੇ ਹੀ ਉਹਨੇ ਉਮਰ ਗੁਜ਼ਾਰੀ ਹੈ ਸਾਰੀ। ਉੱਥੇ ਨੌਕਰੀ ਕੀਤੀ ਹੈ ਸਰਕਾਰੀ ਮਹਿਕਮਾ ਨਹਿਰ 'ਚ। ਤੇ ਸਮਾਲਸਰ ਵਾਲੀ ਕੋਠੀ ਘਰਾਟਾਂ ਦੇ ਕੋਲ ਸੀ ਤੇ ਉੱਥੇ ਹੀ ਉਹ ਰਹਿੰਦਾ ਹੁੰਦਾ ਸੀ, ਸਾਈਕਲ ਬਾਈਸਾਈਕਲ ਤੇ ਚੜ੍ਹਿਆ ਫਿਰਦਾ ਹੁੰਦਾ ਸੀ।
ਅੱਛਾ।
ਨਾਲੇ ਇਹਨੇ ਗੱਲਾਂ ਬਣਾਉਂਦਾ ਫਿਰਨਾ।
ਅੱਛਾ, ਬਾਬੂ ਨੇ।
ਬਾਬੂ ਨੇ ਗੱਲ ਬਣਾਉਣੀ ਤੇ ਸ਼ਾਇਰੀਆਂ ਨੇ ਆਖਣਾ, ਬਾਬੂ ਕੋਲੇ ਚੱਲੀਏ ਯਾਰ, ਕੋਈ ਗੱਲ ਬਣ- ਬਣਾਈਏ, ਉਹ ਲੈ ਕੇ ਆਈਏ। ਉਹਨੇ ਗੱਲ ਜਿੱਥੇ ਵੀ ਜਾਣਾ ਗੱਲ ਬਣਾ ਕੇ ਲਿਆਉਣੀ ਤੇ ਅਖਾੜਿਆਂ 'ਚ ਗਾਉਂਦਾ ਨਹੀਂ ਸੀ, ਰਾਜਪੂਤ ਸੀ ਕੌਮ ਦਾ।
ਅੱਛਾ।
ਆ ਸਾਹੀਵਾਲ ਫੌਤ ਹੋਇਆ ਆਣ ਕੇ, ਅਸੀਂ ਵੇਖਿਆ ਅੱਖਾਂ ਨਾਲ।
ਅਖਾੜੇ।
ਹਾਂ, ਆਹ ਸਾਹੀਵਾਲ ਆ। ਹਾਂ, ਬਾਬੂ ਰਜਬ ਅਲੀ ਦਾ ਜੀ ਕਮਿਸ਼ਨਰ ਸੀ ਮੰਨਿਆ ਤੰਨਿਆ, ਗੱਲ ਬਣਾਉਂਦਾ ਸੀ ਤੇ ਸ਼ਾਇਰੀਆਂ ਨੂੰ ਬਣਾ ਕੇ ਦੇ ਦਿੰਦਾ ਸੀ।
ਹੋਰ ਤੁਹਾਡੀਆਂ ਰਿਸ਼ਤੇਦਾਰੀਆਂ ਕਿਹੜੇ ਪਿੰਡਾਂ 'ਚ ਸੀ ਉਦੋਂ?
ਸਾਡੀਆਂ ਰਿਸ਼ਤੇਦਾਰੀਆਂ ਜੀ ਰਾਜਿਆਣੇ ਵੀ ਸੀ।
ਹੂੰ।
ਤੇ ਰੋਡੀ ਵੀ ਸੀ।
ਹੂੰ।
ਲੰਡੀ ਵੀ ਸੀ, ਜਿਉਣ ਵਾਲੇ ਵੀ ਸੀ।
ਹੂੰ।
ਮਾੜੀ ਮੁਸਤਫਾ ਦੀ ਉੱਥੇ ਵੀ ਸੀ, ਬੋਸੋਂ ਵਾਲੇ ਵੀ ਸੀ, ਵੈਰੋਕੇ ਵੀ। ਇਹ ਸਾਡੇ ਰਿਸ਼ਤੇਦਾਰੀ ਬਹੁਤ ਦੂਰ ਦੂਰ ਤਾਈਂ ਸੀ।
ਤੁਹਾਡੀਆਂ?
ਹਾਂ, ਸਰਾਜ ਸੀ ਇੱਧਰ ਮਾੜੀ ਤੋਂ ਉਧਰਲੇ ਪਾਸੇ ਸੀ। ਪਿੰਡ- ਹਾਂ, ਪਿੰਡ ਸਰਾਜ।
ਸਰਾਜ।
ਤੇ ਬੁੱਕਣ ਵਾਲਾ ਸੀ ਤੇ ਸਰਾਜ ਦੇ ਅਗਲੇ ਪਾਸੇ ਨਾਲ ਹੀ।
ਬਾਬਾ ਸ਼ਰੀਫ, ਮੈਂ ਕਹਿਣਾ ਜ਼ਿੰਦਗੀ ਤੇਰੀ ਜੱਦੋ-ਜਹਿਦ ਚ ਲੰਘ ਗਈ ਹੈ।
ਹਾਂ ਜੀ।
ਪਹਿਲਾਂ ਸਮਾਲਸਰ
ਜੀ ਹਾਂ।
ਰਹੇ ਹੋ।
ਹਾਂ, ਮਹਾਜਰ ਹੋ ਕੇ ਫਿਰ ਚਿਸ਼ਤੀਆਂ ਆ ਗਏ।
ਫਿਰ ਚਿਸ਼ਤੀਆਂ ਰਹੇ ਹੋ।
ਹਾਂ ਜੀ।
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਅਸੀਂ ਚੀਚਾ ਵਤਨੀ ਵੀ ਰਹੇ ਹਾਂ ਕੋਈ ਪੰਜ ਦਸ ਸਾਲ, ਅਰਾਕੀ ਰੂਕੀ ਤੇ ਪੜੀ।
ਫਿਰ ਉਸ ਤੋਂ ਬਾਅਦ ਲਿਆਕਤ।
ਲਿਆਕਤਪੁਰ।
ਬਹੁਤ ਬਹਾਵਲਪੁਰ ਟਿੱਬਿਆਂ ਚਲੇ ਗਏ।
ਟਿੱਬਿਆਂ 'ਚ, ਜ਼ਿਲ੍ਹਾ ਰਹੀਮ ਯਾਰ ਖਾਨ।
ਫਿਰ ਜਾ ਕੇ ਟਿੱਬੇ ਆਬਾਦ ਕੀਤੇ।
ਟਿੱਬੇ ਆਬਾਦ ਕੀਤੇ, ਵੱਡੇ ਵੱਡੇ ਮੁੱਢ ਪੱਟੇ ਕਰੀਰਾਂ ਦੇ, ਵਣਾਂ ਦੇ।
ਤੇ ਸਾਰੀ ਜ਼ਿੰਦਗੀ ਤੇਰੀ ਇਹੀ ਇਸੇ
ਬਸ ਇਹਨਾਂ ਹੀ ਕੰਮਾਂ 'ਚ ਗਈ।
ਪਿੰਡ ਯਾਦ ਆਉਂਦਾ?
ਪਿੰਡ ਬੜਾ ਯਾਦ ਆਉਂਦਾ, ਪਿੰਡ ਦਾ ਸਾਡਾ ਰੰਗੀਲਾ ਸੀ ਸਮਾਲਸਰ, ਕਿਆ ਬਾਤਾਂ।
ਤੈਨੂੰ ਲੈ ਕੇ ਜਾਣਾ ਜ਼ਰੂਰ ਇੱਕ ਵਾਰੀ ਸਮਾਲਸਰ, ਤੈਨੂੰ ਦਿਖਾ ਦੇਣਾ, ਜਿੰਨੀ ਤੇਰੇ ਦਿਲ ਦੀ ਤਾਂਘ ਹੈ ਨਾ, ਰੱਬ ਕਰੇ ਪੂਰੀ ਹੋਊਗੀ।
ਅੱਛਾ ਅੱਛਾ।
ਹਾਂ।
ਯਾਰ ਉਹ ਬੇਲੀ ਹੁਣ ਹੋਣਗੇ ਮੇਰੇ ਹਾਣੀ ਫਿਰਦੇ, ਵੱਡੇ ਤਾਂ ਸਾਰੇ ਮਰ ਖੱਪ ਗਏ ਹੋਣੇ ਆ।
ਤੇ ਪਿੰਡ ਵਾਲਿਆਂ ਨੂੰ ਕਹੋ ਵੀ ਜੇ ਕੋਈ ਮਿਲ- ਇੱਧਰ ਆਂਦਾ ਕਦੇ ਪੰਜਾਬ 'ਚ, ਪਾਕਿਸਤਾਨ 'ਚ, ਤੇ ਮੈਨੂੰ ਜ਼ਰੂਰ ਮਿਲ ਕੇ ਜਾਵੇ।
ਠੀਕ ਆ।
ਹੈਂ?
ਆ ਹੁਣ ਆਉਣ ਵਾਲੇ ਆ।
ਇਹ
ਸੁਨੇਹਾ ਦਿਓ।
ਆ ਰਹੇ।
ਇਹ ਨਨਕਾਣੇ ਆਉਂਦੇ ਹੁੰਦੇ ਆ।
ਹਾਂ।
ਬਾਬਾ ਸਾਹਿਬ ਨਨਕਾਣੇ ਆਉਂਦੇ ਆ ਸਿੱਖ ਸਾਰੇ ਉੱਧਰਲੇ ਸਾਡੇ ਪਿੰਡਾਂ ਦੇ।
ਤੇ ਉਹ ਤੇਰੇ ਕੋਲ ਵੀ ਆਣ।
ਤੇ ਮੈਨੂੰ ਵੀ ਮਿਲ ਜਾਣ ਤੇ ਮੇਰੇ ਹਾਣੀ ਜਿਹੜੇ ਹੁਣ ਮਿਲ ਜਾਣ ਤਾਂ ਯਾਰ ਬੜੀ ਮਿਹਰਬਾਨੀ ਉਹਨਾਂ ਦੀ।
ਹਾਏ।
ਮੇਰਾ ਫੁੱਫੜ ਸੀ ਸਕਾ, ਮੀਆਂ ਫਜ਼ਲਾ ਮੌਲਵੀ, ਉਹ ਸਮਾਲਸਰ ਚ ਇਹਨਾਂ ਨੇ ਵੱਢਿਆ ਸਿੱਖਾਂ ਨੇ, ਸਮਾਲਸਰ ਵਾਲਿਆਂ ਨੇ।
ਹਾਂ। ਹਾਂ।
ਉਹ ਸਾਰਿਆਂ ਨੇ ਨਹੀਂ, ਕੋਈ ਹੋਊਗਾ ਨਾ ਬੰਦਾ, ਕੋਈ ਬਾਹਰ ਦਾ ਹੋਊਗਾ ਜਾਂ ਕੋਈ ਉਹਨੂੰ, ਉਹ ਭੱਜ ਕੇ ਤੇ ਅੱਡੇ ਤੇ ਵੀ ਬ- ਬੱਸ ਤੇ ਬਹਿ ਕੇ ਤੇ ਚਲੇ ਜਾਉ ਕੋਟਕਪੂਰੇ।
ਹਾਂ ਹਾਂ, ਕੋਈ ਬਾਹਰ ਦੇ ਹੋਣੇ ਨੇ। ਹਾਂ ਹਾਂ
ਇਹ ਰਿਆਸਤ ਸੀ ਸੀ ਕੋਟਕਪੂਰਾ।
ਹਾਂ ਹਾਂ ਉਹ ਬੱਸਾਂ ਹੁੰਦੀਆਂ ਸੀ ਬਾਬਾ?
ਤੇ ਬੱਸਾਂ ਹੈਗੀਆਂ ਸੀ, ਮੋਟਰਾਂ ਆਉਂਦੇ ਸੀ ਅਸੀਂ।
ਹਾਂ।
ਤੇ ਉਹ ਬੱਸਾਂ ਅਸੀਂ ਚੜ੍ਹ ਕੇ ਤੇ ਕੋਟਕਪੂਰੇ ਚਲੇ ਜਾਉ ਤੇ ਉੱਥੋਂ ਫਿਰ ਪਰੇ ਨਿਕਲ ਜਾਉ ਹੈਡ ਗੰਡਾ ਸਿੰਘ ਕੰਨੀ।
ਸਹੀ ਸਹੀ।
ਹਾਂ, ਤੇ ਇਹ ਜਿਹੜਾ ਸੀ ਨਾ ਰਾਜਾ ਅਮ, ਫਰੀਦਕੋਟੀਆ, ਇੱਕ ਸੌ ਚੁਰਾਸੀ ਪਿੰਡਾਂ ਦਾ ਮਾਲਕ ਸੀ, ਇਹ ਵੀ ਸਾਨੂੰ ਪਤਾ।
ਸਹੀ ਸਹੀ ਸਹੀ।
ਹਾਂ, ਸੀ ਕਿ ਰਾਜਾ ਇੱਕ ਸੌ ਚੁਰਾਸੀ ਪਿੰਡ ਦਾ ਮਾਲਕ ਸੀ ਤੇ ਜ਼ਿਲ੍ਹਾ ਫਿਰੋਜ਼ਪੁਰ ਹੀ ਸੀਗਾ ਇਹ।
ਅੱਛਾ, ਜ਼ਿਲ੍ਹਾ ਫਿਰੋਜ਼ਪੁਰ ਹੀ ਸੀ।
ਹਾਂ।
ਹੋਰ ਕਿਹੜੇ ਕਿਹੜੇ ਪਿੰਡ ਉਧਰ ਤੂੰ ਦੇਖੇ ਆਪਦੀਆਂ ਅੱਖਾਂ ਨਾਲ?
ਪਿੰਡ ਦਾ ਵੀ ਹੁਣ ਬਹੁਤ ਵੇਖੇ ਆ। ਲੌਂਗੋ ਦੇ ਵੇ ਮੇਰੇ ਨਾਨਕੇ ਸੀ, ਦੌਲਤਪੁਰਾ ਨਾਲ ਸੀ, ਉੱਚਾ ਤੇ ਨੀਵਾਂ ਦੋ ਦੌਲਤਪੁਰੇ ਸੀ।
ਸਹੁਰੇ ਕਿਹੜੇ ਪਿੰਡ ਸੀ?
ਤੇ ਮੇਰੇ ਸਹੁਰੇ ਸੀਗੇ ਅਮ, ਆਪਣੇ ਆ, ਸਰਜੇ ਮਹਿਮੇ।
ਮੈਂ ਮੈਂ ਸਰ ਜੀ।
ਹਾਂ, ਚਾਰ ਪੰਜ ਮਹਿਮੇ ਸੀ ਕੋਲੋਂ, ਸ਼ਾਹਾਂ ਵਾਲਾ ਮਹਿਮਾ, ਅਬਲੂ ਮਹਿਮਾ, ਕੋਟਲੀ ਮਹਿਮਾ, ਸਰਜਾ ਮਹਿਮਾ, ਇਹ ਮਹਿਮੇ ਤਿੰਨ ਚਾਰ ਸੀਗੇ ਕੋਲੋਂ ਕੋਲ, ਨੇੜੇ ਨੇੜੇ ਸੀਗੇ।
ਹੂੰ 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 ਹੂੰ।
ਹੂੰ।
ਜੇ ਜਾਣਾ ਪਵੇ ਫਿਰ ਕੱਲਾ ਚਲਾ ਜਾਏਗਾ ਤੂੰ?
ਮੈਨੂੰ ਕੱਲਾ ਮੈਂ ਹੈਡ ਗੰਡਾ ਸਿੰਘ ਨਾ ਕਿ ਸਮਾਲਸਰ ਤੁਰ ਕੇ ਵੀ ਚਲੇ ਜਾਊਂ।
ਤੁਰ ਕੇ ਵੀ ਚਲਾ ਜਾਏ, ਘਰ ਲੱਭ ਲੇਗਾ ਉਹਦਾ?
ਹਾਂ, ਘਰ ਵੀ ਲੱਭ ਲੂੰ, ਪਿੰਡ ਜਾ ਕੇ ਪੁੱਛ ਲਈ ਜਾਂਦਾ। ਉਹ ਹੁਣ ਤਾਂ ਬਹੁਤ ਭੀੜੇ ਹੋਏ ਹੋਣੇ ਚੱਕ।
ਹਾਂ ਹਾਂ।
ਤੇ ਉਹ ਮੈਂ ਚਲਿਆ ਜਾਊਂਗਾ ਯਾਰ, ਮੈਨੂੰ ਸਿਰ ਦਾ ਸੂਹ ਹੈ। ਕੋਟਕਪੂਰੇ ਚਲਿਆ ਜਾਊਂ। ਹੂੰ।
ਹਾਂ ਹਾਂ।
ਗੱਡੀ ਤੇ ਬਹਿ ਕੇ ਕੋਟਕਪੂਰੇ, ਬੱਸਾਂ ਤੇ ਤਾਂਗੇ ਸਮਾਲਸਰ ਨੂੰ ਬਹੁਤ ਜਾਂਦੇ, ਅੱਡਾ ਸਮਾਲਸਰ ਦਾ, ਉੱਥੇ ਥਾਣਾ ਬਣਿਆ ਸਮਾਲਸਰ ਦਾ।
ਠੀਕ ਹੈ।
ਸੁਣਿਆ ਗੱਲਾ ਮੰਡੀ ਵੀ ਬਣ ਗਈ ਉੱਥੇ।
ਅੱਛਾ।
ਹਾਂ, ਸਾਧਾਂ ਦਾ ਡੇਰਾ ਸੀ ਇੱਧਰ ਨੂੰ ਕਰਕੇ ਨਹਿਰ ਇੰਨੀ।
ਹਾਂ ਹਾਂ। ਹਾਂ।
ਤੇ ਸਾ- ਹਕੀਮ ਬੜਾ ਸੀ ਸਾਧ, ਜਿਹਨੂੰ ਦਵਾਈ ਦੇ ਦਿੰਦੇ ਸੀ, ਗੋਲੀਆਂ ਹੀ, ਉਹ ਠੀਕ ਹੋ ਜਾਂਦਾ ਸੀ।
ਓਏ ਹੋਏ।
ਹੂੰ।
ਪਿੰਡ 'ਚ ਦਿਲ ਦਾ। ਅੱਛਾ, ਇਹ ਵੇਖ ਲੈ ਬਾਬਾ, ਸੱਤਰ ਅੱਸੀ ਸਾਲ ਹੋਣ ਵਾਲੇ ਐ।
ਹਾਂ। ਨਹੀਂ, ਅੱਸੀਆਂ ਤੋਂ ਮੈਂ ਜ਼ਿਆਦੇ ਹੋ ਗਿਆ।
ਨਹੀਂ, ਦਿਲ ਦੇ ਵਿੱਚ ਤਾਂਘ ਤੇਰੇ ਹਜੇ ਵੀ ਹੈਗੀ।
ਹਾਂ ਜੀ, ਬਹੁਤ ਵਾਰੀ ਯਾਦ ਕੀਤਾ ਮੈਂ ਉਹਨਾਂ ਨੂੰ ਵੀ ਉਹਨਾਂ ਲੋਕਾਂ ਦਾ ਬੜਾ ਟਾਈਮ ਲੰਘਾਇਆ ਯਾਰ।
ਹਾਂ।
ਹਾਂ।
ਤੇ ਕਿਹਨੇ ਕਿਹੜੇ ਘਰ ਨਾਲ ਜ਼ਿਆਦਾ ਗੇੜ ਹੁੰਦਾ ਸੀ ਤੁਹਾਡਾ?
ਸਾਡਾ ਗੇਟ ਸਾਡੇ ਵੱਡਿਆਂ ਦਾ ਬਾਬਾ ਨਗੀਨਾ ਸਿੰਘ ਸੀ ਨਾ, ਨਿਆਈ ਚ ਖੂਹ ਲੱਗਾ ਸੀ ਉਹਦੇ।
ਹਾਂ। ਹਾਂ ਹਾਂ।
ਤੇ ਉਹਨਾਂ ਨਾਲ ਵੀ ਯਾਰੀ ਜ਼ਿਆਦੇ ਸੀਗੇ ਤੇ ਮੱਛਰ ਸੀਗੇ ਸਿੱਖ, ਮੱਛਰ ਵੱਜਦੇ ਸੀ।
ਹਾਂ ਹਾਂ।
ਉਹਨਾਂ ਦੀ ਮੂੰਹੀ ਮੱਛਰ।
ਹਾਂ।
ਇਹਨਾਂ ਨਾਲ ਵੀ ਸੀ ਅੱਬੇ ਉਹਨਾਂ ਦਾ ਗੇੜ ਸ਼ੇੜ ਬੜਾ ਹਾਂ।
ਜ਼ਿਆਦਾ। ਸਹੀ। ਤੇ ਇਹ ਜਿਹੜੇ ਪਿੰਡ ਦੱਸੇ ਆ ਤੁਸੀਂ, ਰਾਜਿਆਣਾ, ਵੈਰੋਕੇ, ਇਹਨਾਂ ਪਿੰਡਾਂ 'ਚ ਵੀ ਰਿਸ਼ਤੇਦਾਰੀਆਂ ਸੀ ਤੁਹਾਡੀਆਂ?
ਤੇ ਹਾਂ, ਸਾਡੀਆਂ ਰਿਸ਼ਤੇਦਾਰੀਆਂ ਸੀ।
ਅੱਛਾ।
ਹਾਂ, ਬਾਗੇ ਵਾਲਾ ਵੇਖਿਆ, ਥਾਣਾ ਬਾਗੇ ਵਾਲੇ ਦਾ ਸੀ ਸਾਨੂੰ ਲੱਗਦਾ।
ਬਾਘੇ ਵਾਲਾ ਦੇਖਿਆ?
ਸਾਡੇ ਰਿਸ਼ਤੇਦਾਰਾਂ ਨੇ ਬਾਬੇ ਕਾਦਰ ਦੀ ਜ਼ਮੀਨ ਸੀਗੀ ਥਾਣੇ ਦੇ ਬੂਹੇ ਦੇ ਅੱਗੇ ਹੀ।
ਬਾਘੇ ਵਾਲੇ।
ਹਾਂ, ਹੁਣ ਹੁਣ ਚਿਸ਼ਤੀਆਂ ਜਿਵੇਂ ਵਾਲੀ ਚੌਵੀ ਚ ਬੈਠਾ।
ਅੱਛਾ।
ਮਾਰ ਖੱਪ ਗਏ ਉਹਦੇ ਮੁੰਡੇ ਵੀ, ਉਹਦੇ ਪੋਤਰੇ ਹੈਗੇ ਆ।
ਅੱਛਾ।
ਹੂੰ। ਕਰਾਂ ਸ਼ੁਰੂ। ਸਿੱਖ ਵੀ ਇੱਕ ਤੇ ਕੁੜੀ ਦਾ ਰਿਸ਼ਤਾ ਕਰਨਾ ਸੀ ਉਹਨੇ।
ਹਾਂ।
ਤੇ ਉਹ ਮੀਰ ਆਲਮ ਨੂੰ ਸੱਦਿਆ, ਮਰਾਸੀ ਨੂੰ ਮੀਰ ਆਲਮ ਆਂਦੇ ਸੀ ਸਾਡੇ ਦੇਸ਼ ਵੀ, ਜਾ ਤੂੰ ਪਿੰਡ ਢੇਪੀ ਚਲਿਆ ਜਾ ਤੇ ਉੱਥੇ ਪਰਾਹੁਣੇ ਦਾ ਫਲਾਣਾ ਸਿਉਂ ਦਾ ਘਰ ਪੁੱਛ ਕੇ ਚਲਿਆ ਜਾਈਂ ਤੇ ਉਹਦਾ ਕਾਰੋਬਾਰ ਵੇਖ ਕੇ ਆਈਂ ਵੀ ਇਹ ਜ਼ਮੀਨ ਕਿੰਨੀ ਆ, ਗੱਡਾ ਬਲਦ ਕਰਦੇ ਆ, ਸੀਰੀ ਰੱਖਿਆ ਕੋਈ, ਤੇ ਆਪਾਂ ਕੁੜੀ ਦਾ ਰਿਸ਼ਤਾ ਕਰਨਾ, ਸੁਣਿਆ ਸਿੱਖ ਬੜਾ ਤਕੜਾ। ਹੂੰ। ਉਹ ਆਂਹਦਾ, ਲੈ ਪਰਬਾ ਤੇਰੀਆਂ ਖੈਰਾਂ, ਅਸੀਂ ਚਲੇ ਜਾਂਦੇ ਹਾਂ। ਹੁਣ ਜਾਂਦੇ ਨੇ।
ਉਹ ਤੈਨੂੰ ਸੁਣਦਾ ਨਹੀਂ।
ਜਾਂਦਾ ਰਿਹਾ ਢੇਪੀ ਦੀਆਂ ਨਿਆਈਆਂ 'ਚ ਜਾਂਦਾ ਹੀ, ਢੇਪੀ ਦਾ ਨਾਂ ਭੁੱਲ ਗਿਆ ਮੀਰ ਆਲਮ।
ਅੱਛਾ।
ਉਹ ਢੇਰੀ ਬਣਾ ਲੈ ਮਿੱਟੀ ਦੀ, ਢਾਹ ਦੇਵੇ ਤੇ ਢੇਰੀ ਬਣਾ ਲੈ, ਤੇ ਆਂਹਦਾ ਇਹ ਜੇ ਪਿੰਡ ਜਾਣਾ ਪੀਰਾਂ ਮਾਰਾ ਨਾਂ ਹੀ ਨਹੀਂ ਆਉਂਦਾ।
ਹਾਂ।
ਉਹ ਕੋਈ ਤੇਰੇ ਮੇਰੇ ਵਰਗਾ ਜੱਟ ਦਾਤੀ ਮੋਢੇ ਤੇ ਰੱਖੀ ਵੀ ਚਰੀ ਦੀ ਭਰੀ ਵੱਢ ਲਈਏ ਤੇ ਕੋਲੇ ਮਚੈਰੀ ਪਈ ਤੇ ਮਿੱਟੀ ਦੀ ਢੇਰੀ ਬਣਾ ਲਵੇ, ਢਾਹ ਦੇਵੇ, ਮਿੱਟੀ ਦੀ ਢੇਰੀ ਬਣਾ ਲੇ, ਢਾਹ ਦੇਵੇ। ਉਹ ਆਖਣ ਲੱਗਾ ਵੀ ਇਹ ਤਾਂ ਮਰਾਸੀ ਆ। ਮੀਰ ਆਲਮ ਆਖਿਆ, ਕੀ ਗੱਲ ਆ ਵੀ ਕਿਵੇਂ ਬੈਠਾ? ਉਹ ਪਰਬਾਜ਼ ਮੇਰੇ ਨਹੀਂ ਵੇਂਦਾ ਰਹੀ, ਮੈਂ ਇਹ ਜਿਹੇ ਪਿੰਡ ਜਾਣਾ। ਉਹ ਸਿੱਖ ਵੀ ਨਾਂ ਭੁੱਲ ਗਿਆ ਆਪਦੇ ਪਿੰਡ ਦਾ। ਬੈਠੇ ਨਈਆਂ ਚ ਦੋਵੇਂ, ਫਲਾਨਾ ਪਿੰਡ ਫਲਾਨਾ, ਉਹ ਨਹੀਂ ਤੇਰੀਆਂ ਖੈਰਾਂ, ਤੂੰ ਦੂਰ ਚਲਿਆ ਗਿਆ, ਫਲਾਨਾ ਪਿੰਡ ਫਲਾਨਾ, ਚਾਰ ਚਾਰ ਕੋਹ ਤਾਈਂ ਪਿੰਡ ਗਿਣ ਸਟੇ ਤੇ ਨਹੀਂ ਫਿਰ ਆਖੇ ਹੁਣ ਮੇਰੇ ਨਹੀਂ ਵੇਂਦਾ ਨਹੀਂ। ਸਿੱਖ ਨੂੰ ਮਰਾਸੀ ਆਂਦਾ ਇਹ ਇਹ ਕੀ ਹੋ ਗਿਆ ਬਣ ਗਿਆ, ਤਾਂ ਮਿੱਟੀ ਦੀ ਢੇਰੀ ਹੈ, ਹੱਥ ਮਾਰ ਕੇ ਨਾਲ ਨਾਲ ਢਾਤੀ। ਅਰੇ ਇਹ ਢੇਪੀ ਪੀਰਾਂ ਮਾਰੀ ਕੋਲ ਖੜੀ ਬੋਲਦੀ ਨੀ।
ਹੂੰ।
ਅਗੇ ਕਿਹਦੇ ਘਰੇ? ਮੈਂ ਕਿਹਾ ਤਾਰਾ ਸਿੰਘ ਸਿੱਖ ਦੇ ਘਰੇ ਜਾਣਾ।
ਅੱਛਾ।
ਉਹ ਆਂਹਦਾ ਉਹ ਸੱਸ ਆ ਇੱਧਰ ਚੌਂਕ ਆ ਤੇ ਸਾਡੇ ਨੇ ਸੱਸ ਦੇ ਸੱਸ ਦੇ ਵਿੱਚ ਆਓ ਚਾਚਾ ਚਵਾਰਾ ਉਹਦਾ ਘਰ ਹੈ। ਮੀਰਾਂ ਨੂੰ ਪੁੱਛ ਕੇ ਆ ਗਿਆ। ਅੱਗੇ ਸਿੱਖ ਦਾ ਮੰਜਾ ਡਾਹਿਆ ਮਾਲ ਵਾਲੇ ਵਾੜੇ 'ਚ ਤੇ ਸੇਰੀਆਂ ਨੂੰ ਕੰਮ ਦੱਸੀ ਜਾਂਦਾ ਗਿਣ ਗਿਣ ਕੇ ਵੀ ਫਲਾਣੇ ਖੇਤ ਆਹ ਕੰਮ ਕਰਨ ਵਾਲਾ, ਉਹ ਫਲਾਣੇ ਆਹ ਕਰਨ ਵਾਲਾ, ਉਹ ਪੰਜ ਕੱਲ ਬੀਜ ਆਏ ਆ, ਉਹਦੀਆਂ ਵੱਟਾਂ ਉਗਦੀ ਮੂੰਹ ਤੇ ਆਈ ਹੈ ਤੇ ਉਹਦੀਆਂ ਵੱਟਾਂ ਵੀ ਪਾਉਣੀਆਂ।
ਹੂੰ।
ਇਹ ਕੰਮ ਦੱਸੀ ਜਾਂਦਾ ਤੇ ਮੀਰ ਆਲਮ ਦਾ ਚੇਤਾ ਭੁੱਲ ਗਿਆ, ਨਾ ਚਾਹ ਨਾ ਹੁੱਕਾ।
ਹੂੰ।
ਇਹ ਤਾਂ ਜਾਂਦੇ ਨੂੰ ਮੁੰਡਿਆਂ ਨੂੰ ਜਾਓ ਚਾਹ ਬਣਾ ਕੇ ਲਿਆ ਤੇ ਮੀਰ ਆਲਮ ਨੂੰ ਹੁੱਕਾ ਲਿਆ ਕੇ, ਮੁਸਲਮਾਨਾਂ ਦਾ ਘਰ ਨੇੜੇ, ਉਹਨੂੰ ਹੁੱਕਾ ਲਿਆ ਕੇ ਦਿਓ। ਤੇ ਮੀਰ ਆਲਮ ਨੂੰ ਨਾ ਚਾਹ ਨਾ ਹੁੱਕਾ ਨਾ ਰੋਟੀ ਪੁੱਛੀ ਨਾ ਸਿੱਖ ਨੇ, ਤੇ ਆਦਾ ਸੇਰੀਆਂ ਨੂੰ ਕੰਮ ਦੱਸੀ ਜਾਂਦਾ ਗਿਣ ਗਿਣ ਕੇ। ਤੇ ਮੀਰ ਆਲਮ ਆਖਣ ਲੱਗਾ ਵੀ ਭੈਣ ਦੀ ਆਏ ਤਾਂ ਸੀਗੇ ਵੀ ਚਲੋ ਲੰਘਦੇ ਟੱਪਦੇ ਕੋਈ ਰੋਟੀ ਖਾ ਜਾ ਕਰਾਂਗੇ, ਚਾਹ ਪੀ ਜਾ ਕਰਾਂਗੇ, ਇਹਨੇ ਤਾਂ بات ای نہیں پچھی۔
ਹਾਂ।
ایتھے ਰਿਸ਼ਤਾ ਹੁੰਦਾ ਵੀ ਨਹੀਂ ਆਂਹਦਾ ਹੋਣ ਦੇਣਾ ਆਪਾਂ।
ਅੱਛਾ।
ਆਪਦੇ ਦਿਲ 'ਚ ਮਰਾਸੀ ਆਂਹਦਾ, ਇੱਥੇ ਰਿਸ਼ਤਾ ਕਰੂਗਾ ਸਿੱਖ ਤਾਂ ਵੀ ਨਹੀਂ ਹੋਣ ਦੇਣਾ। ਲੈ ਜੀ, ਮੁੜ ਕੇ ਘਰੇ ਆ ਗਿਆ, ਜੁੱਤੀ ਲਾਹ ਕੇ ਤੇ ਆਪ ਪਿੰਡ ਦੇ ਨੇੜੇ ਆਣ ਕੇ ਤੇ ਭੱਜ ਪਿਆ ਮਰਾਸੀ। ਠੇਡਾ ਖਾ ਕੇ ਡਿੱਗ ਪਿਆ, ਆਂਹਦਾ ਮਾਰ ਲਏ ਘਰ ਦੀਆਂ ਛੇਤੀਆਂ ਨੇ। ਉਹ ਧੀ ਵਾਲਾ ਵੀ ਬਾਹਰ ਨਿਕਲਿਆ ਨਾ, ਉਹਨੇ ਆਖਿਆ, ਲੈ ਵੀ ਮੀਰ ਆਲਮ ਆਉਂਦਾ ਹੈ, ਇਹ ਤੋਂ ਹਾਲ ਵਾਲ ਪੁੱਛੀਏ। ਉਹ ਮੀਰ ਆਲਮ, ਤੈਨੂੰ ਢੈਪੀ ਘੱਲਿਆ ਸੀ ਤੇ ਤੂੰ ਗਿਆ ਸੀ ਤੇ ਸੁਣਾ, ਜਿਹੜੇ ਕੰਮ ਘੱਲਿਆ ਸੀ, ਪਰਾਹੁਣੇ ਦਾ ਕਾਰੋਬਾਰ ਵੇਖਿਆ ਕਿਹਾ ਕਾ? ਆਂਹਦਾ, ਪਰਬਾ, ਹੁਣ ਨਹੀਂ ਟਾਈਮ, ਦੀਗਰ ਕੁ ਵੇਲੇ ਸੱਥ ਚ ਆ ਜਾਈਂ, ਸੱਥ ਚ ਸਿੱਖ ਇਕੱਠੇ ਹੋ ਜਾਂਦੇ ਸਾਰੇ ਚੌਂਕ 'ਚ, ਗੱਲਾਂ ਬਾਤਾਂ ਗੱਪ ਸ਼ੱਪ ਪਾਣੀਆਂ ਦੇ ਹਿਸਾਬ ਕਰਨੇ, ਤੇ ਉੱਥੇ ਸੁਣਾਉਂਗਾ। ਤੇ ਹੁਣ ਤਾਂ ਮੈਂ ਨਾ ਚਾਹ ਚੂਹ ਪੀਊਂ ਘਰੇ ਜਾ ਕੇ ਤੇ ਫੇਰ ਸੁਣਾਊਂ। ਮੀਰ ਆਲਮ ਆਪਦੇ ਘਰ ਚਲਿਆ ਗਿਆ। ਦੇਗਚੀ ਪਈ ਸੀ ਘਰੇ, ਧਰਤੀ ਚੁੱਲ੍ਹੇ ਤੇ ਪਾ ਕੇ ਪੈਲੀ ਪਾਣੀ ਦੀ, ਤੇ ਇੰਨੀ ਸਾਰੀ ਚਾਹ ਪਈ ਸੀ ਡੱਬੀ ਦੇ ਵਿੱਚ, ਰਲਾਤੀ ਵਿੱਚ ਮੀਰ ਆਲਮ ਨੇ ਘੇਰੀ। ਹੁੱਕੇ ਤੇ ਧਰ ਲਈ ਅੱਗ, ਖਾ ਕੇ ਫੀਮ ਕਾਚੂ ਨਾਲ ਵੱਢ ਕੇ ਊਠ ਦੇ ਲੇਡੇ ਜਿੰਨੀ ਫੀਮ ਸੰਘ 'ਚ ਸਿੱਟ ਲਈ ਮਰਾਸੀ ਨੇ, ਤੇ ਚਾ ਮੁੱਛ ਨੂੰ ਦੇ ਕੇ ਵੱਟ ਸੱਥ 'ਚ ਆ ਗਿਆ। ਲਓ, ਧੀ ਵਾਲਾ ਵੀ ਆ ਬੈਠਾ ਤੇ ਉਹਦੇ ਸ਼ਰੀਕ ਵੀ, ਹੋਰ ਤੂੰ ਮੈਂ, ਬੜੀ ਦੁਨੀਆ ਇਕੱਠੀ ਹੋਈ ਬੈਠੀ। ਉਹ ਸੁਣਾ ਬਈ ਮੀਰ ਆਲਮ, ਤੈਨੂੰ ਢੈਪੀ ਘੱਲਿਆ ਸੀ ਤੇ ਸੁਣਾ, ਪਰਾਹੁਣੇ ਦਾ ਕਾਰੋਬਾਰ ਵੇਖ ਕੇ ਆ ਤੇ ਕੀ ਕਿਹਾ ਕਰ? ਹੁਣ ਮੀਰ ਆਲਮ ਆਂਹਦਾ, ਪ੍ਰਭੂ, ਕਰਨਾ ਨਾ ਕਰਨਾ ਤੁਹਾਡੀ ਮਰਜ਼ੀ, ਤੇ ਮੈਂ ਤੁਹਾਨੂੰ ਗਿਣ ਗਿਣ ਕੇ ਦੱਸ ਦਿੰਦਾ। ਆਖੇ ਵੇ ਵੇਲਾ ਜਿਹਾ ਟੱਪ, ਉੱਤੋਂ ਚੌਂਦਾ ਲੱਪੋ ਲੱਪ, ਵਿੱਚ ਕਿਰਲੀਆਂ ਤੇ ਸੱਪ, ਚੂਹੇ ਮਰਨ ਟੱਪ ਟੱਪ, ਮਾਰੇ ਘੀ ਸੜੰਗਾ ਜਿਹਾ, ਕੰਮ ਤਾਂ ਮੁੰਡੇ ਦਾ ਬਹੁਤ ਚੰਗਾ ਜਿਹਾ। ਘਰ ਬਲਦਾਂ ਦੀ ਜੋੜੀ, ਕੋਲੇ ਰੱਖੀ ਟਾਂਗੀ ਪਈ ਐ, ਮੁੰਡੇ ਦੇ ਕੰਮ ਵਾਲੀ ਉੱਡੀ ਫੱਕੀ ਪਈ ਐ। ਘਰ ਆਖੇ ਇੱਕ ਬੱਕਰੀ ਲਵੇਰੀ, ਹੇਠਾਂ ਦੁੱਧ ਦੀ ਪਸੇਰੀ, ਲੱਸੀ ਸਾਰੇ ਚੱਕ ਨੂੰ ਬਥੇਰੀ, ਲਾਉਂਦੀ ਮੀਂਗਣਾਂ ਦੀ ਢੇਰੀ, ਮਾਰੇ ਭੇਡ ਚੰਬਾ ਜਿਹਾ, ਕੰਮ ਤਾਂ ਮੁੰਡੇ ਦਾ ਬਹੁਤ ਹੀ ਚੰਗਾ ਜਿਹਾ। ਘਰ ਟੁੱਟੀ ਜਿਹੀ ਆ ਢਾਂਡੀ, ਪਾਣੀ ਪੀਣ ਵੀ ਨਹੀਂ ਜਾਂਦੀ, ਉਹ ਤੋਂ ਡਰਨ ਗੁਆਂਢੀ, ਨਾਲੇ ਪੂਛ ਵਾਲਾ ਪੰਗਾ ਜਿਹਾ, ਕੰਮ ਤਾਂ ਮੁੰਡੇ ਦਾ ਬਹੁਤ ਹੀ ਚੰਗਾ ਜਿਹਾ। ਘਰ ਟੁੱਟੀ ਜਿਹੀ ਆ ਟਾਇਰ, ਉਹਦਾ ਕਾਵਾਂ ਨਾਲ ਵੈਰ, ਉੱਤੋਂ ਲਾਗੇ ਵਾਲਾ ਪੰਗਾ ਜਿਹਾ, ਕੰਮ ਤਾਂ ਮੁੰਡੇ ਦਾ ਬਹੁਤ ਹੀ ਚੰਗਾ ਜਿਹਾ। ਘਰ ਇੱਕ ਮੰਜਾ ਉਹਦਾ ਕੋਈ ਕੋਈ ਸੰਗਾ, ਨਾਲੇ ਦੌਣ ਵਾਲਾ ਪੰਗਾ ਜਿਹਾ, ਕੰਮ ਤਾਂ ਮੁੰਡੇ ਦਾ ਬਹੁਤ ਹੀ ਚੰਗਾ ਜਿਹਾ। ਘਰ ਉਹਦੇ ਇੱਕ ਕੁੜੀ, ਉਹ ਤਾਂ ਸਿਰੋਂ ਗੰਜੀ, ਅੱਗੇ ਅੱਠੀਂ ਥਾਈਂ ਮੰਗੀ, ਕੋਈ ਸਾਕ ਲਵੇ ਨਾ। ਇੱਕ ਬੁੱਢੀ ਜਿਹੀ ਐ ਮਾਈ, ਉਹਦੇ ਪਾਟੀ ਜਿਹੀ ਘੱਗਰੀ ਪਾਈ, ਵਿੱਚ ਜੂਆਂ ਵਾਲਾ ਪੰਗਾ ਜਿਹਾ, ਕੰਮ ਤਾਂ ਪ੍ਰਭੂ ਮੁੰਡੇ ਦਾ ਬਹੁਤ ਹੀ ਚੰਗਾ ਜਿਹਾ। ਗੱਲਾਂ ਤਾਂ ਬਹੁਤ ਆ, ਫਿਰ ਹੁਣ ਦੱਸ। ਘਰ ਵੱਢ ਖਾਣਾ ਕੁੱਤਾ ਰਹਿੰਦਾ ਬੂਹੇ ਅੱਗੇ ਸੁੱਤਾ, ਕੋਈ ਮੰਗਤਾ ਅਕਾਵੇ ਨਾ, ਕੰਮ ਤਾਂ ਮੁੰਡੇ ਦਾ ਕੋਈ ਅੰਤ ਆਵੇ ਨਾ।
ਬਸ ਜੀ।
ਇਹ ਇਹ ਵੀ ਬਾਬੂ ਦੇ?
ਇਹ ਬਾਬੂ ਰਜਬ ਅਲੀ ਦੀ ਗੱਲਾਂ ਹੀ ਬਾਬੂ ਰਜਬ ਅਲੀ ਦੀਆਂ ਬਣੀਆਂ ਸਭ।
ਅੱਛਾ।
ਹਾਂ, ਇਹ ਹੋਰ ਨਹੀਂ ਕਿਸੇ ਦੀਆਂ, ਇਹ ਬਾਬੂ ਰਜਬ ਅਲੀ ਨੇ ਬਣਾਈਆਂ ਤੇ ਗਾਂਹ ਫਿਰ ਮੁੰਡੇ ਬੱਕਰੀਆਂ ਵਾਲੇ ਗਾਉਂਦੇ ਫਿਰਦੇ ਹੁੰਦੇ ਸੀ। ਹਾਂ, ਸ਼ਾਇਰੀ ਵੀ ਅਖਾੜਿਆਂ 'ਚ ਖੜਾ ਕੇ ਜੇ ਛੰਦ ਸੁਣਾਉਂਦੇ ਹੁੰਦੇ ਸੀ। ਗੱਲਾਂ ਬਾਬੂ ਰਜਬ ਅਲੀ ਨੇ ਬਣਾਈਆਂ ਸਾਰੀਆਂ ਉਧਰ, ਜੋ ਕਬੀਸ਼ਰੀਆਂ, ਕਬੀਸ਼ਰੀ ਕਹਿੰਦੇ ਆ। ਬਾਬੂ ਰਜਬ ਅਲੀ ਬੜਾ ਸ਼ਾਇਰ ਸੀ, ਮੰਨਿਆ ਜਾਂਦਾ। ਹਾਂ।